ਵਰਨਾ ਆ ਗਈ ਆ ਬਾਈ ਪੁਰਾਣਾ ਮਾਡਲ। ਆਪਾਂ ਸਾਰੀ ਗੱਡੀ ਰੀਪੇਂਟ ਕਰਨੀ ਹੈਗੀ। ਬਾਈ ਗੱਡੀ ਵਾਲਾ ਕਹਿੰਦਾ ਵੀ ਯਾਰ ਮੇਰੀ ਪੂਰੀ ਰੀਝ ਨਾਲ ਗੱਡੀ ਇਹ ਰੱਖੀ ਵੀ ਆ। ਗੱਡੀਆਂ ਬਾਈ ਕੋਲੇ ਹੋਰ ਵੀ ਹੈਗੀਆਂ, ਪਰ ਕਹਿੰਦਾ ਇਹ ਗੱਡੀ ਮੇਰੀ ਪਹਿਲੀ ਗੱਡੀ ਆ ਤੇ ਕੋਈ ਵੀ ਕਸਰ ਨਾ ਰਵੇ, ਪੈਸਿਆਂ ਦੀ ਕੋਈ ਗੱਲ ਨਹੀਂ। ਤਾਂ ਆਪਾਂ ਪੂਰਾ ਵਧੀਆ ਤਰੀਕੇ ਦੇ ਨਾਲ ਬਾਈ ਇਹਦਾ ਕੰਮ ਕਰਤਾ, ਸਾਰੀ ਗੱਡੀ ਪੇਂਟ ਕਰਤੀ। ਤੇ ਹੁਣ ਤੁਸੀਂ ਚਮਕ ਦੇਖੋ ਵੀ ਤੁਹਾਨੂੰ ਕੀ ਆਂਹਦੀ ਆ। ਐ ਪੂਰੀ ਆਸੇ ਪਾਸੇ ਵਾਲੇ ਜੋ ਵੀ ਅੱਖਰ ਆ ਉਹ ਵਿੱਚ ਦਿਸੀ ਜਾਂਦੇ ਆ, ਮਾੜਾ ਜਿਹਾ ਗੌਰ ਨਾਲ ਦੇਖੋ। ਤੇ ਪੂਰਾ ਸਫਾਈ ਦੇ ਵਿੱਚ ਤੇ ਬਰੀਕੀ ਦੇ ਵਿੱਚ ਪੈ ਕੇ ਅਸੀਂ ਇਹਦਾ ਕੰਮ ਕਰਿਆ। ਅਗਲਾ ਬੰਪਰ ਮਿਲਿਆ ਨਹੀਂ, ਆਪਾਂ ਉਹ ਉਹੀ ਰਿਪੇਅਰ ਕਰਤਾ ਤੇ ਪਿਛਲਾ ਬੰਪਰ ਵੀ ਰਿਪੇਅਰ ਕਰਿਆ ਤੇ ਸਾਰੀ ਗੱਡੀ ਪੂਰੀ ਵਧੀਆ ਤਰੀਕੇ ਦੇ ਨਾਲ ਕੋਰਾਂ ਕਾਰਾਂ ਖੜ੍ਹੀਆਂ ਕਰਕੇ ਬਣਾਤੀ। ਤੇ ਕੋਈ ਵੀ ਕਮੀ ਪੇਸ਼ੀ ਤੁਹਾਨੂੰ ਲੱਗੇ ਤਾਂ ਆਪਾਂ ਉਹਨੂੰ ਕੱਢਾਂਗੇ। ਤੇ ਪਰਮਾਤਮਾ ਤੁਹਾਨੂੰ ਰੱਖੇ ਚੜ੍ਹਦੀ ਕਲਾ 'ਚ। ਵੀਡੀਓ ਦੇਖਣ ਲਈ ਬਹੁਤ ਤੁਹਾਡਾ।